ਲੋਕ ਸਭਾ ਚੋਣਾ ਨੂੰ ਲੈ ਕੇ ਅੰਮ੍ਰਿਤਸਰ ਸ਼ਹਿਰ ਅੰਦਰ ਪੰਜਾਬ ਪੁਲਿਸ ਅਤੇ ਪੈਰਾ ਮਿਲਟਰੀ ਫੋਰਸ ਵੱਲੋਂ ਸਪੈਸ਼ਲ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਇਸ ਦੌਰਾਨ ਹਰ ਆਉਣ ਜਾਣ ਵਾਲੇ ਦੀ ਖਾਸ ਤੌਰ ਤੇ ਜਿਹੜੀ ਚੈਕਿੰਗ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਅੰਮ੍ਰਿਤਸਰ ਦੇ ਪੋਰਟਸ ਇਲਾਕਾ ਰਣਵੀਰ ਵੈਨਿਊ ਦੇ ਵਿੱਚ ਐਸ.ਪੀ. ਨਾਰਥ ਵਰਿੰਦਰ ਸਿੰਘ ਖੋਸਾ ਦੀ ਅਗਵਾਈ ਹੇਠ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ ਵੀਡੀਓ ਦੇ ਜ਼ਰੀਏ ਤੁਸੀਂ ਦੇਖ ਪਾ ਰਹੇ ਹੋ ਕਿ ਉੱਥੇ ਹੀ ਜਿਹੜੇ ਬੁਲਡ ਮੋਟਰਸਾਈਕਲ ਤੇ ਪਟਾਕੇ ਮਾਰਦੇ ਸੜਕਾਂ ਤੇ ਨਿਕਲਦੇ ਨੇ ਉਹਨਾਂ ਨੂੰ ਵੀ ਇੱਥੇ ਕਾਬੂ ਕਰਕੇ ਜਿਹੜਾ ਚਲਾਣ ਹੈ ਉਹ ਲਗਾਤਾਰ ਕਟਿਆ ਜਾ ਰਿਹਾ ਹੈ ਇਸ ਮੌਕੇ ਐਸਪੀ ਨੌਰਥ ਪ੍ਰਿੰਦਰ ਸਿੰਘ ਖੋਸਾ ਨੇ ਕਿਹੜੀ ਜਾਣਕਾਰੀ ਦਿੱਤੀ ਇਹ ਤੁਸੀਂ ਆਪ ਹੀ ਦੇਖੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ ਜੋ ਜਨਰਲ ਇਲੈਕਸ਼ਨ 2024 ਦੇ ਮੱਦੇਨਜ਼ਰ ਪੂਰੇ ਅੰਮ੍ਰਿਤਸਰ ਦੇ ਵਿੱਚ ਚੋਕਸੀ ਵਧਾਈ ਗਈ ਹੈ ਜਿਸ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ શ્રી ਗੁਰਪ੍ਰੀਤ ਸਿੰਘ ਪੁਲਰ ਜੀ ਵੱਲੋਂ ਪੰਜਾਬ ਪੁਲਿਸ ਦੇ ਤੇ ਇਸ ਦੇ ਨਾਲ ਪੈਰਾਮਿਲਟਰੀ ਫੋਰਸਿਸ ਦੇ ਹਾਫ ਹਾਫ ਸੈਕਸ਼ਨ ਦੇ ਨਾਕਾ ਲਗਾਏ ਗਏ ਨੇ ਜਿਸ ਦੇ ਤਹਿਤ ਅੱਜ ਅਸੀਂ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਰਣਜੀਤਾਵਿਨ ਨੂੰ ਵਿਖੇ ਸਟਾਰਬਕਸ ਤੇ ਇੱਕ ਨਾਕਾਬੰਦੀ ਕੀਤੀ ਹੈ ਜਿਸ ਵਿੱਚ ਪੈਰਾਮਿਲਟਰੀ ਫੋਰਸਿਸ ਦੇ ਚਾਰਜਵਾਨ ਤੇ ਚਾਰਜਵਾਨ ਰਣਜੀਤਾਵਿਨ ਨੂੰ ਥਾਣੇ ਤੋਂ ਇੱਥੇ ਭਵੰਨਤ ਕੀਤੇ ਗਏ ਨੇ ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਇਲੈਕਸ਼ਨਾਂ ਦੇ ਮੱਦੇਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ दारू ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ ਇਹ ਜੋ ਇਲੀਗਲ ਕੰਮ ਕੋਈ ਨਾ ਹੋਵੇ ਇਸ ਵਾਸਤੇ ਬੁਲਸਤਨਾਫ ਕੀਤੀ ਗਈ ਹੈ ਇਸ ਤੋਂ ਇਲਾਵਾ ਮਾਡਰਨ ਟੈਕਨੀਕ ਦੇ ਤਹਿਤ ਅਸੀਂ ਇੱਥੇ ਸਨੀਫਰ ਡੌਗ ਵੀ ਲੈ ਕੇ ਆਏ ਹਾਂ ਸਨੀਫਰ ਡੌਗ ਦੇ ਨਾਲ ਜੋ ਕਿ ਐਕਸਪਰਟ ਹੁੰਦੇ ਨੇ ਕਿਸੇ ਲਾਇਸੈਂਸ ਵੈਪਨ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਕਿਸੇ ਨਸ਼ੇ ਨੂੰ ਗੱਡੀ ਦੇ ਵਿੱਚੋਂ ਸਰਚ ਕਰਨ ਦੇ ਵਿੱਚ ਉਹ ਡੌਗਸ ਨੂੰ ਵੀ ਲੈ ਕੇ ਆਇਆ ਗਿਆ ਵਾ ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾ ਰਡਰ ਦੀ ਜੋ ਸਥਿਤੀ ਆ ਜੋ ਪੀਸਫੁਲ ਸਥਿਤੀ ਆ ਉਸ ਨੂੰ ਮੇਨਟੇਨ ਕੀਤਾ ਜਾ ਸਕੇ ਬਿਲਕੁਲ ਜੀ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਇੱਥੇ ਸਟਾਰਬਕਸ ਚੌਂਗ ਦੇ ਵਿੱਚ ਵੀ ਜੋ 스마트 ਸਿਟੀ ਦੇ ਤਹਿਤ ਆਈ ਟ੍ਰਿਪਲ ਸੀ ਪ੍ਰੋਜੈਕਟ ਆ ਉਸ ਦੇ ਕੈਮਰਾਜ਼ ਲਗਾਏ ਗਏ ਨੇ ਇਸ ਕੈਮਰਾਜ਼ ਦੀ ਖਾਸੀਅਤ ਇਹ ਹੈ ਕਿ ਇਹਨਾਂ ਕੈਮਰਾਜ਼ ਦੇ ਨਾਲ ਕਲੀਅਰ ਤੁਸੀਂ ਕਿਸੇ ਵੀ ਵਾਹਨ ਦੀ ਨੰਬਰ ਪਲੇਟ ਤੱਕ ਵੀ ਪੜ ਸਕਦੇ ਹੋ ਸੋ ਅਗਰ ਕੋਈ ਵੀ ਵਹੀਕਲ ਜਾਂ ਕੋਈ ਸ਼ੱਕੀ ਪੁਰਸ਼ ਕ੍ਰਾਈਮ ਕਰਕੇ ਭੱਜਣ ਦੀ ਫਰਾਰਕ ਵਿੱਚ ਕੋਸ਼ਿਸ਼ ਕਰਦਾ ਵਾ ਤਾਂ ਇਹ ਪੂਰਨ ਤੌਰ ਤੇ ਬਿਲਕੁਲ ਰੋਡਸ ਨੂੰ ਕਵਰ ਕਰਦੇ ਨੇ ਸੋ ਕ੍ਰਿਮੀਨਲ ਨੂੰ ਫੜਨ ਦੇ ਵਿੱਚ ਬੜੀ ਆਸਾਨੀ ਹੁੰਦੀ ਹੈ ਸੋ ਇਸ ਪ੍ਰੋਜੈਕਟ ਦੇ ਤਹਿਤ ਸਾਡੇ ਮੁਲਾਜ਼ਮ 24 ਘੰਟੇ ਕਾਰਪੋਰੇਸ਼ਨ ਦੀ ਬਿਲਡਿੰਗ ਵਿੱਚ ਤਨਾਤ ਹਨ ਜੋ ਕਿ ਪੂਰੇ ਸ਼ਹਿਰ ਦੇ ਵਿੱਚ ਨਜ਼ਰ ਰੱਖਦੇ ਹੋਏ ਹਨ ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਸਾਹਮਣੇ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਸਰਕਟ ਵਿੱਚ ਆਉਂਦੀ ਹੈ ਤੇ ਕੰਟਰੋਲ ਰੂਮ ਤੇ ਪੀਸੀਆਰ ਦੇ ਰਾਹੀਂ ਨੋਟ ਕਰਵਾ ਉਸ ਐਕਟੀਵਿਟੀ ਨੂੰ ਰੋਕਿਆ ਜਾਂਦਾ ਹੈ ਅੰਮ੍ਰਿਤਸਰ ਦੇ ਵਿੱਚ ਜੋ ਸੀਆਰਪੀਐਫ ਦੀ ਇੱਕ ਕੰਪਨੀ ਆਈ ਹੈ ਜੀ ਇਸ ਕੰਪਨੀ ਦੇ ਤਹਿਤ ਸਾਨੂੰ ਹਰ ਥਾਣੇ ਨੂੰ ਹਾਫ ਹਾਫ ਸੈਕਸ਼ਨ ਮਤਲਬ 4 ਮਲ ਅਜੰਸੀ ਸੀਆਰਪੀਐਫ ਦੇ ਮਿਲੇ ਹੋਏ ਨੇ ਜੋ ਕਿ ਸਵੇਰ 9 ਤੋਂ ਐਕਸਟ ਤੱਕ ਸ਼ਾਮ ਨੂੰ 6 ਤੋਂ 10 ਦੋ ਸ਼ਿਫਟਾਂ ਦੇ ਰਾਹੀਂ ਤਾਇਨਾਤ ਨੇ ਤੇ ਇਹ ਜੋ ਕ੍ਰਾਈਮ ਦੇ ਬਿਲਕੁਲ ਮੇਨ ਹੌਟ ਸਪੌਟਸ ਨੇ ਜਾਂ ਕ੍ਰਾਈਮ ਦਾ ਜੋ ਜ਼ਿਆਦਾ ਟਾਈਮ ਹੁੰਦਾ ਜਿਸ ਟਾਈਮ ਤੇ ਕ੍ਰਾਈਮ ਹੁੰਦਾ ਉਹ ਤੋਂ ਉਹਨਾਂ ਦੀ ਤਾਇਨਾਤੀ ਕੀਤੀ ਗਈ ਹੈ ਚੋਬਰ ਤੇ ਕੀ ਤਾਇਨਾਤ ਹੋ ਆ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂਗਾ ਕਿ ਜਿਵੇਂ ਕਿ ਲੋਕ ਸਭਾ ਇਲੈਕਸ਼ਨਸ ਪੂਰੇ ਦੇਸ਼ ਵਿੱਚ ਜੋਰ ਨਾਲ ਚੱਲ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਜਾਂ ਜਿਹੜੇ ਉਹਨਾਂ ਦੇ ਅਬਜ਼ਰਵਰਸ ਅ ਅਪਾਇੰਟ ਕੀਤੇ ਗਏ ਨੇ ਉਹ ਬਹੁਤ ਜ਼ਿਆਦਾ ਸਖਤ ਨਹੀਂ ਇਸ ਕਰਕੇ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਜੋ ਕਿ ਅਲੱਗ-ਅਲੱਗ ਟੈਨ ਤੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਰੋ ਪੁਲਿਸ ਅੰਮ੍ਰਿਤਸਰ ਉਹਨਾਂ ਵੱਲੋਂ ਵੀ ਲੋਕਾਂ ਨੂੰ ਪਾਸ ਕੀਤੀਆਂ ਜਾਂਦੀਆਂ ਨੇ ਉਹਨਾਂ ਹਦਾਇਤਾਂ 'ਚ ਖਾਸ ਤੌਰ ਤੇ ਕੋਈ ਵੀ ਇਲੈਗਲ ਤੁਸੀਂ ਕਿਸੇ ਵੀ ਕ੍ਰਾਈਮ ਨੂੰ ਦੇ ਵਿੱਚ ਗਲਿੱਪਤ ਨਾ ਹੋਵੋ ਇਲੀਗਲ ਜਿਵੇਂ ਕੋਈ दारू ਵੈਪਨ ਨਸ਼ਾ ਆਪਣੇ ਵੈਪਨ ਸਮੇਸਰ ਜਮਕਰਾਉ ખાસ ਹੋਰਤੇ ਨਾ ਹਦਾਇਤ ਨੂੰ ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵਾ ਤੇ ਅਗਰ ਤੁਹਾਨੂੰ ਕੋਈ ਵੀ ਸਸਪੀਸ਼ਸ ਐਕਟੀਵਿਟੀ ਕਿਤੇ ਵੀ ਨਜ਼ਰ ਆਉਂਦੀ ਆ ਕੋਈ ਇਹ ਜੋ ਆਬਜੈਕਟ ਨਜ਼ਰ ਆਉਂਦਾ ਵਾ ਜਾਂ ਕੋਈ ਵੀ ਬੰਦਾ ਮਾਡਲ ਕੋਡ ਆਫ ਕੰਡਕਟ ਦਾ ਨੂੰ ਤੋੜਦਾ ਵਾ ਤਾਂ ਤੁਰੰਤ ਇਸ ਚੀਜ਼ ਨੂੰ 112 ਦੇ ਪੁਲਿਸ ਨੂੰ ਕਾਲ ਕਰਕੇ ਦੱਸੋ ਜਾਂ ਕਨਸਰਨਡ ਐਸ ਐਚਓ ਐਸ ਈ ਪੀ ਨੂੰ ਕਾਲ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਰੋਕ ਸਕੀਏ ਤੇ ਇੱਕ ਜੋ ਟਰਾਂਸਪੇਰੈਂਟ ਤੇ ਫੇਅਰ ਇਲੈਕਸ਼ਨਸ ਜੋ ਅਸੀਂ ਸਾਰੇ ਕਰਉਣ ਲਈ ਇੱਥੇ ਨਿਯੂਤ ਕੀਤੇ ਗਏ ਹਨ ਆਪ ਉਸ ਨੂੰ ਇਨਸ਼ੋਰ ਕਰ ਸਕਦੇ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ